ਕਰਾ।
ਮਾੜੇ ਡਾਕਟਰਾਂ ਦਾ ਇਹ ਵੀ ਨੁਕਸਾਨ ਆ।
ਨਾਲੇ ਮਾੜਾ ਨਹੀਂ ਵੀਰੇ, ਪੜ੍ਹਿਆ ਲਿਖਿਆ ਸਰਕਾਰੀ ਡਾਕਟਰ ਆ, ਸਰਕਾਰੀ ਡਾਕਟਰ ਆ, ਡਿਗਰੀਆਂ ਕਰੀਆਂ ਹੋਈਆਂ ਨੇ, ਕੋਰਸ ਕਰੇ ਹੋਏ ਨੇ ਬੰਦਿਆਂ ਦੇ।
ਅੱਛਾ, ਸਰਕਾਰੀ ਡਾਕਟਰ ਬਈ। ਯਾਰ ਇੱਥੇ ਬਈ ਹੁਣ ਦੋਸਤੋ ਦੇਖ ਲਓ, ਆਪਾਂ ਇਹੋ ਜਿਹੀ ਜਗ੍ਹਾ ਤੇ ਆਪਾਂ ਕੀ ਡਾਕਟਰਾਂ ਨੂੰ ਮਾੜਾ ਕਹੀਏ, ਆਪਾਂ ਪ੍ਰਾਈਵੇਟ ਡਾਕਟਰ ਹੁੰਦਾ ਆਪਾਂ ਉਹਨੂੰ ਕਹਿ ਦਿੰਦੇ ਆ ਵੀ ਹਾਂ ਯਾਰ ਵਧੀਆ ਨਹੀਂ ਹੈਗਾ, ਹਾਂ ਝੋਲਾ ਚੱਕ ਆ ਗਿਆ।
ਹਾਂ ਵੀ ਚੱਲ ਵੀ ਹਾਂ ਵੀ ਵੀ ਝੋਲਾ ਚੱਕਾ ਕਿਤੇ ਹੋਰ ਆਗਾ,
ਹੁਣ ਸਰਕਾਰੀ ਡਾਕਟਰ ਨੂੰ ਬਈ ਆਪਾਂ ਝੋਲਾ ਚੱਕ ਵੀ ਨਹੀਂ ਕਹਿ ਸਕਦੇ ਬਈ।
ਚਾਹੇ ਸਿੰਗ ਟੁੱਟਿਆ ਹੋਇਆ ਗਾ, ਠੀਕ ਆ, ਇੱਕ ਚੱਡਾ ਥਣੋਂ ਛੋਟਾ ਵੱਡਾ ਹੁੰਦਾ ਗਾ, ਚਾਹੇ ਪੂੰਛ ਵੀ ਨਾ ਹੋਵੇ, ਸਾਨੂੰ ਉਹ ਚੀਜ਼ ਦਾ ਕੋਈ ਮਤਲਬ ਨਹੀਂ, ਸਾਨੂੰ ਦੁੱਧ ਤੱਕ ਮਤਲਬ। ਕਿਉਂਕਿ ਰਹਿਣ ਦਾ ਵੀ ਕਾਰਨ ਇਹ ਡਾਕਟਰ ਨੇ ਬਈ, ਇਹੀ ਡਾਕਟਰਾਂ ਤੋਂ ਟੀਕੇ ਭਰਾਉਂਦੇ ਰਹਿੰਦੇ ਆ।
ਤਾਂ ਬਹੁਤ। ਅੱਛਾ ਬਈ।
ਜਿਹੜੀ ਚਾਰ ਸਾਲ ਸੂਈ ਨਹੀਂ, ਉਹ ਵੀ ਡਾਕਟਰਾਂ ਕਾਰਨ ਨਹੀਂ ਰਹੀ ਹੈਗੀ। ਉਦੋਂ ਪਿਛਲੇ ਸਾਲ ਦੋ ਸਾਲ ਨਹੀਂ ਸੂਈ, ਉਹ ਵੀ ਡਾਕਟਰਾਂ ਕਾਰਨ ਨਹੀਂ ਰਹੀ। ਹੁਣ ਝੋਟਾ ਰੱਖਿਆ ਆਪਣੇ, ਦੂਜੀ ਵਾਰ ਲਵਾਈ ਆ, ਦੂਜੀ ਵਾਰ ਪਹਿਲੀ ਵਾਰ ਚ ਰਹਿ ਗਈ ਇਹ।
ਅੱਛਾ ਬਈ, ਇਹ ਵੀ ਠੀਕ ਹੈ ਬਹੁਤ।
ਹਾਂ, ਤੇ ਉਹ ਅਨਪੜ੍ਹ ਬੰਦਾ ਨਾਲੇ ਉਹਨੇ ਦੇਖ ਕੇ ਦੱਸਤਾ, ਕਹਿੰਦਾ ਗੱਭਣ।
ਅੱਛਾ ਬਈ।
ਡਾਕਟਰ ਦਾ ਜਿਹੜਾ ਕੋਰਸ ਕਰੇ ਨੇ, ਉਹਨੂੰ ਚੈੱਕ ਬਾਂਹ ਪਾ ਕੇ ਉਹਨੂੰ ਚੈੱਕ ਪਤਾ ਲੱਗਿਆ, ਉਹ ਬੰਦੇ ਨੇ ਦੇਖ ਕੇ ਦੱਸਤਾ, ਕਹਿੰਦਾ ਗੱਭਣ ਆ ਗਈ ਇਹ।
ਅੱਛਾ
ਤੇ ਮੈਂ ਕਿਹਾ ਨਹੀਂ ਹੈਗੀ ਯਾਰ, ਡਾਕਟਰ ਤੋਂ ਮੈਂ ਚੈੱਕ ਕੀਤੀ ਆ। ਕਹਿੰਦਾ ਯਾਰ ਤੂੰ ਐਂ ਕਰ ਕਿ ਮੇਰੇ ਕਿਸੇ ਤੋਂ ਕਰਵਾ ਚੈੱਕ।
ਡਾਕਟਰ ਤੋਂ। ਅੱਛਾ ਜੀ,
ਫਿਰ ਮੈਂ ਹੋਰ ਡਾਕਟਰ ਤੋਂ ਚੈੱਕ ਕਰਵਾਈ ਤੇ ਉਹ ਕਹਿੰਦਾ ਵੀ ਇਹ ਤਾਂ ਸਾਢੇ ਅੱਠ ਨੌ ਮਹੀਨੇ ਦੀ ਗੱਭਣ ਆ ਕਹਿੰਦਾ ਤੂੰ।
ਸਾਢੇ ਅੱਠ ਨੌ ਮਹੀਨੇ ਦੀ, ਠੀਕ ਹੈ ਬਈ।
ਹਾਂ, ਤੇ ਉਹ ਚੈੱਕ ਚੈੱਕ ਕਰਕੇ ਘਰੀ ਗਿਆ, ਸਵੇਰ ਨੂੰ ਬੈੜੀ ਸੂਪੀ।
ਉਦੋਂ ਦੂਜੀ ਸੂਈ ਠੀਕ ਹੈ ਜੀ।
ਹਾਂਜੀ ਹਾਂ, ਫਿਰ ਉਸ ਤੋਂ ਬਾਅਦ ਟੀਕੇ ਭਰਾਉਂਦੇ ਰਹੇ ਚਾਰ ਸਾਲ, ਚਾਰ ਸਾਲ ਨਹੀਂ ਰਹੀ ਇਹ, ਸੂਈ ਨਹੀਂ ਹੈਗੀ ਚਾਰ ਸਾਲ।
ਹਾਂਜੀ, ਚਾਰ ਸਾਲ ਸੂਈ ਨਹੀਂ,
ਹਾਂ, ਚਾਰ ਸਾਲ ਦੁੱਧ ਦੇਗੀ ਇਹ, ਰਿਕਾਰਡ ਆ, ਚਾਰ ਸਾਲ ਸੂਈ ਨਹੀਂ, ਚਾਰ ਸਾਲ ਦੁੱਧ ਦੇਗੀ, ਅੱਠ ਨੌ ਲੀਟਰ ਵਾਂਗੂ ਦੁੱਧ ਦੇਗੀ ਇਹ।
ਚਾਰ ਚਾਰ ਸਾਲ ਦੁੱਧ ਦੇਈ ਨੇ। ਅੱਛਾ ਬਈ ਯਾਰ।
ਹਾਂਜੀ ਹਾਂ, ਇਹ ਉਹ ਸਾਤੋਂ ਤਾਂ ਦੁੱਧ ਹੀ ਨਹੀਂ ਪੂਰਾ ਹੋ ਰਿਹਾ ਬਾਈ, ਆਹ ਗਰਮੀ ਤਾਂ ਖਾਸ ਕਰ ਹੀ ਨਹੀਂ ਪੂਰਾ ਹੁੰਦਾ ਗਾ ਉਹ ਤੋਂ।
ਅੱਛਾ ਬਈ, ਗਰਮੀ ਹੁਣ ਬਈ ਕਿੰਨਾ ਕੁ ਦੁੱਧ ਹੋ ਜਾਂਦਾ ਉਹਦਾ ਡੇਲੀ ਦਾ ਦੋਨੇ ਟਾਈਮਾਂ ਦਾ?
ਹਾਂਜੀ ਹਾਂ, ਕੁਆਂਟਲ ਵਾਂਗੂ ਦੁੱਧ ਹੋ ਜਾਂਦਾ ਵੀਰੇ। ਹਾਂਜੀ ਹਾਂ, ਬਾਕੀ ਕੁਛ ਘਰੇ ਰਹਿ ਜਾਂਦਾ ਗਾ, ਬਾਕੀ ਨੱਬੇ ਕੁ ਕਿਲੋ ਵਾਂਗੂ ਦਾ ਕਈ ਮਾਰਕੀਟ ਹੋ ਜਾਂਦੀ ਹੈ।
ਠੀਕ ਹੈ, ਉਸ ਘਰੇ ਨੱਬੇ ਦੀ ਮਾਰਕੀਟ ਅਪ ਕਰਦੇ।
ਹਾਂ, ਆਪ ਕਰਦੇ ਵੀਰੇ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਇੱਕ ਨਵੇਂ ਹੋਰ ਕਾਮਯਾਬ ਫਾਰਮ ਦੇ ਉੱਤੇ ਖੜੇ ਆਂਗੇ ਤੇ ਬਾਈ ਅੱਜ ਆਪਣੇ ਨਾਲ ਅਮਰਜੀਤ ਸਿੰਘ ਬਾਲੀਆਂ ਨੇਗੇ। ਬਾਈ ਹੋਰਾਂ ਦਾ ਫੇਸਬੁੱਕ ਚੈਨਲ ਵੀ ਹੈਗਾ ਗਾ, ਤੁਸੀਂ ਅਕਸਰ ਬਾਈ ਹੋਰਾਂ ਨੂੰ ਦੇਖਦੇ ਹੁੰਦੇ ਹੋਗੇ। ਤੇ ਆਪਾਂ ਅੱਜ ਬਾਈ ਹੋਰਾਂ ਦੇ ਫਾਰਮ ਦੇ ਉੱਤੇ ਵਿਜ਼ਿਟ ਕੀਤਾ ਤੇ ਬਾਈ ਹੋਰਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਪਸ਼ੂ ਰੱਖੇ ਹੋਏ ਨੇ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਦਵਾਉਣੇ ਆਂਗੇ ਵੀ ਕਿਹੜੇ ਕਿਹੜੇ ਪਸ਼ੂ ਰੱਖੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ, ਬਹੁਤ ਵਧੀਆ।
ਚਲੋ, ਤੇ ਬਈ ਆਪਣੇ ਫਾਰਮ ਆ ਜਿਹੜਾ ਇਹ ਸ਼ੁਰੂ ਕਦੋਂ ਕੀਤਾ ਸੀਗਾ?
ਇਹਨੂੰ ਵੀਰੇ ਛੇ ਕੁ ਸਾਲ ਹੋ ਗਏ, ਛੇ ਸੱਤ ਸਾਲ ਤੱਕ।
ਛੇ ਸੱਤ ਸਾਲ ਹੋ ਗਏ।
ਹਾਂਜੀ ਹਾਂਜੀ।
ਉਦੋਂ ਪਹਿਲਾਂ ਕੀ ਕਰਦੇ ਸੀ ਬਈ?
ਉਦੋਂ ਪਹਿਲਾਂ ਆਮ ਜਿਵੇਂ ਆਪਣੇ ਤਿੰਨ ਚਾਰ ਕੁ ਮੱਝਾਂ ਹਰ ਇੱਕ ਜ਼ਿਮੀਂਦਾਰ ਦੇ ਘਰ ਰੱਖੇ ਹੁੰਦੇ ਨੇ ਨਾ, ਉਸ ਹਿਸਾਬ ਨਾਲ ਕੰਮ ਚੱਲਦਾ ਤੇ ਆਪਣਾ।
ਬਸ ਠੀਕ ਆ ਬਈ, ਇੱਕ ਸੂਪ ਇੱਕ ਹਟ ਗਈ ਇਹ, ਬਸ ਉਹ ਚੀਜ਼।
ਹਾਂਜੀ ਹਾਂ, ਇੱਕ ਹਾਂ ਹਟ ਗਈ ਬਸ। ਹਾਂ, ਬਾਕੀ ਦੋਜੀ ਦੁੱਧ ਪਾ ਦਿੰਦੇ ਹੁੰਦੇ ਤੇਗੇ, ਕੋਈ ਇੰਨਾ ਪਤਾ ਨਹੀਂ ਸੀਗਾ।
ਠੀਕ ਹੈ ਬਈ, ਠੀਕ ਹੈ ਬਈ।
ਹਾਂ
ਤੇ ਉਦੋਂ ਬਾਅਦ ਫਿਰ ਬਈ ਇਹ ਪਾਸੇ ਆ ਗਏ।
ਹਾਂਜੀ ਹਾਂ, ਵੀ ਬਾਕੀ ਐਂ ਨਾ ਇੱਕ ਸਰੂਰ ਆਪਣਾ ਮਿੱਤਰ ਪਿਆਰ ਰਹਿੰਦਾ ਸੀਗਾ, ਉਹਨੇ ਦੁੱਧ ਲਵਾਇਆ ਸੀ ਆਪਾਂ ਤੋਂ, ਉਹਦੇ ਘਰ ਲਾਉਂਦੇ ਸੀਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਬਈ।
ਅਤੇ ਉਦੋਂ ਬਾਅਦ ਉਹਨੇ ਗਾਹਾਂ ਗੁਆਂਢੀ ਲੱਗ ਗਏ, ਉਹਨੇ ਗਾਹਾਂ ਕਿਤੇ ਹੋਰ ਦਵਾ ਤਾ ਲਵਾ ਲਿਆ ਕੇ ਦੁੱਧ ਕਿਤੇ, ਐਂ ਕਰਕੇ ਕਰਕੇ ਵੀ ਉਹਨੇ ਚਲੋ ਵੀ ਸਾਰੇ ਘਰਾਂ ਦੇ ਦੁੱਧ ਲੱਗ ਗਿਆ ਉਹਦੇ ਘਰ।
ਅੱਛਾ ਬਈ, ਵੀ ਉਹ ਦੁੱਧ ਦੀ ਡਿਮਾਂਡ ਵਧਾਈ ਗਏ ਤੇ ਇੱਧਰੋਂ ਤੁਸੀਂ ਪਸ਼ੂ ਵਧਾਈ ਗਏ।
ਉਹ ਹਾਂ, ਬਾਕੀ ਐਂ ਨਾ ਕੁਆਲਿਟੀ ਵੀ ਫਰਕ ਪੈਂਦਾ ਬਾਈ।
ਠੀਕ ਹੈ ਬਈ, ਕੁਆਲਿਟੀ।
ਹਾਂਜੀ ਹਾਂ,
ਤੇ ਬਈ ਜਿਵੇਂ ਹੁਣ ਤੁਸੀਂ ਦੱਸਿਆ ਸ਼ਹਿਰ ਦੇ ਵਿੱਚ ਦੁੱਧ ਪਾਉਂਦੇ ਹੋ ਬਈ, ਰੇਟ ਦਾ ਨਹੀਂ ਕਹਿੰਦੇ ਹੈਗੇ ਵੀ ਰੇਟ ਵੱਧਦਾ ਤੁਹਾਡਾ ਜਾਂ ਇੱਦਾਂ?
ਕੁਝ ਕੁ ਘਰ ਹੁੰਦੇ ਨੇ ਬਈ ਜਿਹਨੂੰ ਚੀਜ਼ ਦੇ ਬਾਰੇ ਨਹੀਂ ਪਤਾ ਹੁੰਦਾ, ਜਿਹਨੂੰ ਪਤਾ ਹੈਗਾ ਕੁਆਲਿਟੀ ਦਾ ਉਹ ਨਹੀਂ ਕਹਿੰਦਾ ਹੈਗਾ, ਉਹ ਕੋਈ ਚੱਕਰ ਨਹੀਂ।
ਅੱਛਾ ਬਾਈ, ਠੀਕ ਹੈ ਬਾਈ। ਤੇ ਬਾਈ ਇੱਕ ਅਕਸਰ ਆਪਾਂ ਹੋਰ ਸੁਣਦੇ ਹੁੰਦੇ ਹਾਂ ਗੱਲਬਾਤ ਵੀ ਜਿਹੜਾ ਸ਼ਹਿਰ ਵਾਲੇ ਨੇਗੇ ਵੀ ਇੱਕ ਤਾਂ ਪੈਸਿਆਂ ਨੂੰ ਜ਼ਿਆਦਾ ਉਹ ਕਰਦੇ ਨੇ ਤੇ ਇੱਕ ਪੈਸੇ ਦੇਣ 'ਚ ਵੀ ਕਹਿੰਦੇ ਉਹ ਕਰਦੇ ਨੇ ਥੋੜ੍ਹਾ ਜਿਹਾ।
ਹਾਂਜੀ ਹਾਂ, ਹਾਂਜੀ ਹਾਂ। ਨਹੀਂ, ਅਸੀਂ ਉਹ ਘਰ ਲਾਉਂਦੇ ਨਹੀਂ ਬਈ, ਉਹ ਤਾਂ ਪਤਾ ਹੀ ਲੱਗ ਜਾਂਦਾ ਮਹੀਨੇ ਦੋ ਮਹੀਨੇ 'ਚ ਪਤਾ ਲੱਗ ਜਾਂਦਾ।
ਅੱਛਾ ਬਾਈ। ਹਾਂ ਬਾਈ।
ਹਾਂ, ਉਦੋਂ ਬਾਅਦ ਅਗਲਾ ਕਾਟਾ ਮਾਰ ਦਿੰਦਾ, ਕਿਉਂਕਿ ਆਪਦੀ ਮਿਹਨਤ ਆ ਵੀਰੇ ਜ਼ਿਆਦਾ, ਕਿਉਂਕਿ ਹੁੰਦਾ ਸਾਰਾ ਕੁਛ ਆ, ਅਗਲਾ ਲੱਖ ਲੱਖ ਰੁਪਏ ਤਨਖਾਹ ਲੈਂਦਾ ਬਈ, ਪਤਾ ਲੱਗ ਜਾਂਦਾ ਆਪਾਂ ਨੂੰ।
ਅੱਛਾ ਬਾਈ। ਹਾਂ ਬਾਈ, ਸਹੀ ਹੈ ਬਾਈ। ਹਾਂ ਹਾਂ ਬਾਈ,
ਫਿਰ ਵੀ ਅਗਲਾ ਕਹਿੰਦਾ ਪੰਜ ਨੂੰ ਦਊ, ਕੋਈ ਦਸ ਨੂੰ ਦਊ, ਕੱਲ੍ਹ ਨੂੰ ਦੇਊਂਗਾ, ਇੱਕ ਦੋ ਮਹੀਨੇ 'ਚ ਪਤਾ ਲੱਗ ਜਾਂਦਾ। ਫਿਰ ਉਦੋਂ ਬਾਅਦ ਜੇ ਨਹੀਂ ਦਿੰਦਾ ਅਗਲਾ ਹਟਾਈ ਦਿੰਦਾ, ਆਪਾਂ ਕੀ ਇਹੋ ਜਿਹਾ ਕੀ ਲੈਣਾ।
ਠੀਕ ਹੈ।
ਮੈਂ ਮਿਹਨਤ ਕਰਦੇ ਆਪਾਂ ਕਿਹੜਾ ਕਿਸੇ ਤੋਂ ਕੁਛ ਉਹ ਕਰਨਾ ਗਾ।
ਤੇ ਬਾਈ ਪੈ ਪੈਸੇ ਬਈ ਕਦੇ ਦੱਬੇ ਤਾਂ ਨਹੀਂ ਹੈਗੇ ਕਿਸੇ ਨੇ?
ਨਹੀਂ, ਅਜੇ ਤੱਕ ਨਹੀਂ ਦਬਿਆ ਇਹ।
ਅੱਛਾ, ਠੀਕ ਹੈ।
ਨਾ ਨਾ, ਘਰ ਦਾ ਪ- ਕਿਉਂਕਿ ਅਸੀਂ ਘਰ ਆਪ ਨਹੀਂ ਲਾਉਂਦੇ, ਕਿਵੇਂ ਹੁਣ ਦੁੱਧ ਲੱਗਿਆ ਹੋਇਆ ਉਹ ਆਪ ਹੀ ਗਾਹਾਂ ਘਰ ਲਵਾਉਂਦਾ ਗਾ,
ਉਹ ਘਰ ਵਾਲੇ ਅੱਗੇ ਆਪ ਤੁਹਾਡੀ ਮਾਰਕੀਟਿੰਗ ਆਪ ਕਰਦੇ ਨੇ, ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਸਰ।
ਆਪ ਹੀ ਲਵਾਉਂਦੇ ਨੇ ਆਪ ਹੀ ਆਪ। ਸਾਨੂੰ ਸਾਨੂੰ ਕੋਈ ਐ ਨਹੀਂ ਜਾਣ ਦੀ ਲੋੜ ਪੈਂਦੀ ਵੀ ਹਾਂ ਸਾਨੂੰ ਦੁੱਧ ਲਾਉਣਾ, ਨਾ ਨਾ, ਸਾਤੋਂ ਤਾਂ ਦੁੱਧ ਹੀ ਨਹੀਂ ਪੂਰਾ ਹੋ ਰਿਹਾ ਬਈ, ਆਹ ਗਰਮੀ ਤਾਂ ਖਾਸ ਕਰ ਹੀ ਨਹੀਂ ਪੂਰਾ ਹੁੰਦਾ ਗਾ ਉਹ ਤੋਂ।
ਠੀਕ ਹੈ ਬਾਈ। ਅੱਛਾ ਬਾਈ, ਗਰਮੀ ਹੁਣ ਬਈ ਕਿੰਨਾ ਕੁ ਦੁੱਧ ਹੋ ਜਾਂਦਾ ਤੁਹਾਡਾ ਡੇਲੀ ਦਾ ਦੋਨੇ ਟਾਈਮਾਂ ਦਾ?
ਹਾਂਜੀ ਹਾਂ, ਕੁਆਂਟਲ ਵਾਂਗ ਦੁੱਧ ਹੋ ਜਾਂਦਾ ਵੀਰੇ। ਹਾਂਜੀ ਹਾਂ, ਬਾਕੀ ਕੁਛ ਘਰੇ ਰਹਿ ਜਾਂਦਾ ਗਾ, ਬਾਕੀ ਨੱਬੇ ਕੁ ਕਿਲੋ ਵਾਂਗੂ ਦਾ ਕਈ ਮਾਰਕੀਟ ਹੋ ਜਾਂਦੀ ਹੈ।
ਠੀਕ ਹੈ। ਕੁਛ ਕਰੇ ਨੱਬੇ ਦੀ ਮਾਰਕੀਟ ਅਪ ਕਰਦੇ।
ਹਾਂ, ਆਪ ਕਰਦੇ ਵੀਰੇ।
ਠੀਕ ਹੈ।
ਹੂੰ, ਹਾਂਜੀ ਹਾਂਜੀ।
ਤੇ ਬਈ ਦੇਖੀਏ ਆਪਾਂ ਪਸ਼ੂ ਨਾ, ਆ ਜਾਓ ਬਾਈ। ਤੇ ਕਿੱਧਰੋਂ ਆਪਾਂ ਉਧਰੋਂ ਸ਼ੁਰੂ ਕਰਦੇ ਹਾਂ ਨਾ, ਉਧਰੋਂ ਆਪਾਂ ਇੱਧਰ ਨੂੰ ਕਰਦੇ, ਆ ਜਾਓ ਬਾਈ।
ਹੂੰ ਹੂੰ। ਨਹੀਂ ਚਾਹੀਏ ਚਾਹੀਏ ਬਾਕੀ ਤੁਰੀ ਚੱਲ।
ਹਾਂ, ਤੇ ਆਹੀ ਇਹਦੇ ਇੱਥੋਂ ਹੀ ਕਰ ਦਿੰਦੇ ਚਲੋ ਬਾਈ। ਤੇ ਆਹ ਮੱਝ ਹੈ ਜਿਹੜੀ, ਇਹ ਬਈ ਆਪਣੇ ਘਰ ਦੀ ਹੈ ਕਿ ਮੁੱਲ ਖਰੀਦੀ ਹੋਈ ਹੈ ਬਾਈ?
ਹੂੰ, ਹਾਂਜੀ ਹਾਂਜੀ। ਇਹ ਮੁੱਲ ਖਰੀਦੀ ਤੇ ਹਰਿਆਣਾ ਚ ਲੈਤੀ ਹੋਈ ਹੈ ਵੀਰੇ।
ਠੀਕ ਹੈ ਬਾਈ।
ਹੂੰ।
ਇਹ ਹਰਿਆਣੇ ਤੋਂ ਕਿੰਨੇ ਦੀ ਲਿਆਂਦੀ ਸੀ ਬਾਈ ਇਹ?
ਇਹ ਉਦੋਂ ਪਤਾ ਨਹੀਂ ਚੁਹੱਤਰ ਪਝੱਤਰ ਹਜ਼ਾਰ ਦੀ ਦਿੱਤੀ ਸੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ।
ਠੀਕ ਹੈ ਬਾਈ।
ਹਾਂਜੀ ਹਾਂ।
ਅੱਛਾ, ਤੇ ਬਾਈ ਦੁੱਧ ਕਿੰਨਾ ਕੱਢਦੀ ਇਹ ਪੀਕ ਲੈਵਲ ਤੇ?
ਇਹ ਜਦੋਂ ਲਿਆਤੀ ਤੀ ਵੀਰੇ ਉਦੋਂ ਚੌਦਾਂ ਕੁ ਲੀਟਰ ਦੁੱਧ ਦਿੰਦੀ ਸੀਗੀ।
ਜਦੋਂ ਲਿਆਂਦੀ ਸੀ ਉਦੋਂ ਚੌਦਾਂ।
ਹਾਂ, ਉਦੋਂ ਦੂਜੇ ਸੂਏ ਤੀ।
ਉਹ ਕਿੰਨਵੇਂ ਸੂਈ ਸੀ ਬਾਈ ਉਦੋਂ? ਉਦੋਂ ਦੂਜੇ ਸੂਈ ਸੀ।
ਹਾਂਜੀ ਹਾਂ।
ਠੀਕ ਹੈ ਜੀ।
ਫਿਰ ਉਦੋਂ ਬਾਅਦ ਟੀਕੇ ਭਰਾਉਂਦੇ ਰਹੇ ਚਾਰ ਸਾਲ, ਚਾਰ ਸਾਲ ਨਹੀਂ ਹੋਈ ਰਹੀ ਇਹ, ਸੂਈ ਨਹੀਂ ਹੈਗੀ।
ਹਾਂਜੀ। ਚਾਰ ਸਾਲ ਸੂਈ ਨਹੀਂ,
ਚਾਰ ਸਾਲ, ਹਾਂ, ਚਾਰ ਸਾਲ ਦੁੱਧ ਦੇਗੀ ਇਹ। ਰਿਕਾਰਡ ਆ, ਚਾਰ ਸਾਲ ਸੂਈ ਨਹੀਂ, ਚਾਰ ਸਾਲ ਦੁੱਧ ਦੇਗੀ, ਅੱਠ ਨੌ ਲੀਟਰ ਵਾਂਗੂ ਦੁੱਧ ਦੇਗੀ ਇਹ।
ਚਾਰ ਚਾਰ ਸਾਲ ਦੁੱਧ ਦੇਈ ਲਈ। ਅੱਛਾ ਬਾਈ ਯਾਰ।
ਹਾਂਜੀ ਹਾਂ। ਇਹ ਉਹ ਮੈਂਸ ਆ ਗਈ, ਇਹ ਸਾਨੂੰ ਇਕੱਲਾ ਹਾਲਾਂਕਿ ਕੋਈ ਝੂਠ ਬੋਲਦਾ, ਇਹ ਡਾਕਟਰਾਂ ਨੂੰ ਵੀ ਪਤਾ ਸਾਡੇ ਪਿੰਡ ਦੇ ਨੂੰ, ਜਿਹੜੇ ਸਰਕਾਰੀ ਡਾਕਟਰ ਟੀਕਾ ਭਰਨ ਆਉਂਦੇ ਨਾ, ਉਹਨਾਂ ਨੂੰ ਇਹ ਚੀਜ਼ ਪਤਾ।
ਹਾਂ ਬਾਈ। ਅੱਛਾ ਯਾਰ, ਠੀਕ।
ਉਹਨੂੰ ਪੁੱਛ ਲਿਓ ਚਾ ਵੀ ਬਾਈ ਲੀਟਰ ਵਾਲੇ ਦੇ ਮੱਝ ਖੜੀ ਆ ਵੀ ਕੈ ਸਾਲ ਦੁੱਧ ਦੇਗੀ ਤੇ ਉਹ ਮੈਂਸ।
ਯਾਰ, ਚਾਰ ਸਾਲ ਵਾਲੀ ਤਾਂ ਮੈਂ ਵੀ ਗੱਲ ਦੀ ਹੈਰਾਨੀ ਮੰਨਦਾ ਗਾ, ਕਿਉਂਕਿ ਬਈ ਆਪਣੇ ਤਾਂ ਯਾਰ ਛੇ ਮਹੀਨੇ ਛੇ ਮਹੀਨੇ ਬਾਅਦ ਹਟ ਹੀ ਜਾਂਦੀ ਨੇ ਮਾਂ ਦੀ ਲੱਤ।
ਚਾਰ ਸਾਲ, ਹਾਂ। ਮੰਨਣ ਵਾਲਾ ਤੁਹਾਨੂੰ ਮੈਂ ਦੱਸਦਾ, ਹਾਂ, ਪਰ ਲੋਕਾਂ ਨੂੰ ਯਕੀਨ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕੋਈ ਨਵੀਂ ਚੀਜ਼ ਕੋਈ ਦੱਸਦਾ ਨਾ, ਉਹ ਥੋੜ੍ਹਾ ਜਿਹਾ ਦਿੱਕਤ ਆਉਂਦੀ ਵਾਲੇ ਨੂੰ।
ਹਾਂ, ਠੀਕ ਹੈ ਬਾਈ।
ਡਾਕਟਰ ਵੀ, ਡਾਕਟਰ ਨੂੰ ਪੁੱਛ ਲਿਓ ਚਾਹੇ, ਉਹ ਵੀ ਖੁਦ ਦੱਸ ਦੇਣਗੇ।
ਅੱਛਾ ਬਾਈ, ਹੁਣ ਬਈ ਕਿੰਨਵਾਂ ਸੂਆ ਹੋ ਗਿਆ ਇਹਦਾ?
ਕਦੇ ਚਾਰ ਸਾਲ ਬਾਅਦ ਸੂੰਦੀ ਆ, ਕਦੇ ਦੋ ਸਾਲ ਬਾਅਦ ਸੂੰਦੀ ਆ ਵੀ ਇਹ।
ਅੱਛਾ ਬਾਈ,
ਹੁਣ ਸਾਡੇ ਕੋਲ ਇਹ ਮਤਲਬ ਤੀਜਾ ਸੂਆ ਹੋਣਾ, ਹੁਣ ਚੌਥਾ ਸੂਗੀ ਇਹ।
ਚੌਥਾ ਸੂ ਗਈ ਹੁਣ।
ਹੂੰ।
ਇਹ ਗੱਭ ਇਹ ਕਿੰਨੇ ਟਾਈਮ ਦੀ ਗੱਭਣਾ ਬਾਈ ਹੁਣ?
ਇਹ ਤਿੰਨ ਮਹੀਨਿਆਂ ਦੀ ਗੱਭਣ ਆ, ਤਿੰਨ ਪੌਣੇ ਪੌਣੇ ਤਿੰਨ ਮਹੀਨਿਆਂ ਦੀ।
ਅੱਛਾ, ਦੁੱਧ ਕਿੰਨਾ ਹੁਣ ਇਹ ਥੱਲੇ ਬਾਈ?
ਹੁਣ ਤਾਂ ਵੀਰੇ ਛੇ ਕੁ ਲੀਟਰ ਦੁੱਧ ਦਿੰਦੀ ਆ।
ਹੁਣ ਛੇ ਕੁ ਲੀਟਰ,
ਹਾਂ, ਹੁਣ ਤਾਂ ਸੂਈ ਨੂੰ ਵੀ ਤਾਂ ਦੋ ਦੋ ਸਵਾ ਦੋ ਸਾਲ ਹੋ ਗਏ।
ਦੋ ਸਵਾ ਦੋ ਸਾਲ।
ਹੂੰ।
ਠੀਕ ਹੈ ਬਾਈ। ਤਾਂ ਬਹੁਤ।
ਕਿਉਂਕਿ ਰਹਿਣ ਦਾ ਵੀ ਕਾਰਨ ਇਹ ਡਾਕਟਰ ਨੇ ਬਈ, ਅਸੀਂ ਡਾਕਟਰਾਂ ਤੋਂ ਟੀਕੇ ਭਰਾਉਂਦੇ ਰਹਿੰਦੇ ਆ।
ਅੱਛਾ ਬਾਈ।
ਜਿਹੜੀ ਚਾਰ ਸਾਲ ਸੂਈ ਨਹੀਂ, ਉਹ ਵੀ ਡਾਕਟਰਾਂ ਕਾਰਨ ਨਹੀਂ ਰਹੀ ਹੈਗੀ। ਉਦੋਂ ਬਾਅਦ ਪਿਛਲੇ ਸਾਲ ਦੋ ਸਾਲ ਨਹੀਂ ਸੂਈ, ਉਹ ਵੀ ਡਾਕਟਰਾਂ ਕਾਰਨ ਨਹੀਂ ਰਹੀ। ਹੁਣ ਝੋਟਾ ਰੱਖਿਆ ਆਪਣੇ, ਦੂਜੀ ਵਾਰ ਲਵਾਈ ਆ, ਦੂਜੀ ਵਾਰ ਪਹਿਲੀ ਵਾਰ ਚ ਰਹਿ ਗਈ ਇਹ।
ਅੱਛਾ ਬਾਈ, ਇਹ ਵੀ ਠੀਕ ਹੈ ਬਹੁਤ।
ਹਾਂ, ਡਾਕਟਰ ਬਦਲ ਬਦਲ ਕੇ ਵੀ ਦੇਖ ਲਏ, ਕਿਸੇ ਤੋਂ ਰਹੀ ਨਹੀਂ। ਜਦੋਂ ਝੋਟੇ ਤੋਂ ਲਵਾਈ ਆ, ਪਹਿਲੇ ਝੋਟੇ 'ਚ ਰਹੀ ਹੋਈ ਆ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ ਹਾਂ।
ਇਹ ਤੇ ਝੋਟਾ ਆਪਣਾ ਹੀ ਹੈ ਘਰ ਦਾ ਬਾਈ?
ਹਾਂਜੀ ਹਾਂ, ਘਰ ਦਾ ਝੋਟਾ ਜੀ।
ਠੀਕ ਹੈ। ਤੇ ਆਹ ਬਾਈ ਅੱਗੇ ਮੱਝ?
ਇਹ ਵੀ ਸਾਰੀਆਂ ਲਿਆਤੀ ਹੋਏ ਨੇ ਆਪਣੇ ਮਾਨਸਾ ਏਰੀਏ ਕਣੀ ਤੋਂ ਆਈ ਹੋਈ ਹੈਗੀ ਇਹ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਬਾਈ।
ਤੇ ਇਹ ਬਾਰਾਂ ਕੁ ਲੀਟਰ ਦੁੱਧ ਦਿੰਦੀ ਹੈਗੀ ਇਹ, ਸਾਢੇ ਕੁ ਬਾਰਾਂ ਲੀਟਰ, ਤੇ ਪੈਂਹਠ ਕੁ ਹਜ਼ਾਰ ਦੀ ਇਹ ਆਈ ਹੋਈ ਹੈਗੀ।
ਠੀਕ ਹੈ ਜੀ। ਅੱਛਾ ਬਾਈ। ਪੈਂਹਠ ਕੁ ਹਜ਼ਾਰ ਦੀ ਆਈ ਆ, ਬਾਰਾਂ ਲੀਟਰ।
ਹਾਂਜੀ ਹਾਂ।
ਹੁਣ ਕਿੰਨੇ ਟਾਈਮ ਹੁਣ ਕਿੰਨੇ ਟਾਈਮ ਦੀ ਗੱਭਣ ਆ ਬਈ ਇਹ?
ਇਹ ਵੀ ਸਾਰੀਆਂ ਇਕੱਠੀ ਨੇ ਹੈਗੀ, ਪੰਦਰਾਂ ਪੰਦਰਾਂ ਵੀਹ ਦਿਨਾਂ ਦਾ ਫਰਕ ਹੈਗਾ। ਇੱਕ ਇੱਕ ਇਹ ਮੈਂਸ ਹੋਈ, ਇੱਕ ਆਹ, ਇੱਕ ਉਹ ਪਰਲੀ ਝੋਟੀ ਹੋਈ।
ਅੱਛਾ ਬਾਈ।
ਇਹ ਸਾਰੀਆਂ ਇਕੱਠੀ ਨੇ ਹੈਗੀ, ਇਹ ਹਫ਼ਤੇ ਦਾ ਦਸ ਦਿਨਾਂ ਦਾ ਫਰਕ ਆ ਇਹਦਾ।
ਅੱਛਾ, ਇਹ ਤਿੰਨ। ਠੀਕ ਹੈ ਬਾਈ ਹੁਣ। ਠੀਕ ਹੈ ਬਾਈ।
ਹਾਂਜੀ ਹਾਂ।
ਤੇ ਬਈ ਅੱਗੇ ਵਾਲੀ ਆ ਮੱਝ?
ਇਹ ਘਰ ਦੀ ਝੋਟੀ ਹੈ ਵੀਰੇ।
ਇਹ ਘਰ ਦੀ ਝੋਟੀ ਆ।
ਹਾਂ, ਫੁੱਲਣ ਝੋਟੀ ਹੈ ਤੇ ਹੁਣ ਦੂਜਾ ਸੂਆ, ਇਹਨੂੰ ਵੀ ਤਾਂ ਸਵਾ ਕੁ ਸਾਢੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਇਹ ਇਹ ਸਾਡੇ ਹੁਣ ਦੁੱਧ ਕਿੰਨਾ ਇਹ ਥੱਲੇ ਬਈ?
ਇਹਦੇ ਲੀਟਰ ਹੈਗਾ ਗਾ ਸਾਢੇ ਕੁ ਨੌ ਲੀਟਰ, ਨੌ ਸਾਢੇ ਨੌ ਲੀਟਰ ਦੁੱਧ ਦੇ ਹੈਗੀ।
ਅੱਛਾ, ਪੀਕ ਲੈਵਲ ਤੇ ਕਿੰਨਾ ਸੀ ਬਈ ਇਹ ਥੱਲੇ?
ਇਹਦੇ ਤੇਰਾਂ ਲੀਟਰ ਦੁੱਧ ਹੈਗਾ।
ਇਹਨੇ ਤੇਰਾਂ ਦਿੱਤਾ ਹੈ ਬਈ।
ਹੂੰ।
ਠੀਕ ਹੈ ਬਈ। ਤੇ ਆਹ ਬਈ?
ਇਹ ਵੀ ਇਹ ਲਿਆਤੀ ਹੋਈ ਹੈਗੀ ਧੌਲੇ ਤੋਂ।
ਧੌਲੇ ਤੋਂ, ਸੰਦੀਪ ਦੇ ਪਿੰਡ ਤੋਂ।
ਹੂੰ, ਹਾਂਜੀ ਹਾਂਜੀ ਹਾਂ, ਉੱਥੋਂ ਆਈ ਹੋਈ ਹੈਗੀ ਇਹ।
ਠੀਕ ਹੈ ਬਾਈ।
ਤੇ ਇਹ ਵੀ ਸਾਢੇ ਬਾਰਾਂ ਤੇਰਾਂ ਕੁ ਲੀਟਰ ਵਾਲੇ ਦੁੱਧ ਨੇ ਹੈਗੇ ਆਪਣੀਆਂ ਸਾਰੀਆਂ।
ਤੇ ਇਹਦਾ ਬਾਈ ਇਹ?
ਆ ਤੇਰਾਂ ਕੁ ਲੀਟਰ ਵਾਲੀਆਂ, ਆਹ ਸਾਢੇ ਤੇਰਾਂ ਕੁ ਲੀਟਰ, ਤੇਰਾਂ ਸਵਾ ਤੇਰਾਂ ਲੀਟਰ ਇਹ ਦਿੰਦੀ ਹੈਗੀ।
ਐਵਰੇਜ ਵੀ ਸਾਢੇ ਬਾਰਾਂ ਤੇਰਾਂ ਦੀ ਹੈ। ਅੱਛਾ ਬਾਈ।
ਹਾਂਜੀ ਹਾਂ।
ਤੇ ਬਈ ਫਿਰ ਆਪਾਂ ਇਹ ਵੀ ਧੌਲੇ ਤੋਂ ਆਈ ਹੋਈ ਹੈ।
ਇਹ ਇਹ ਵੀ ਧੌਲੇ ਤੋਂ ਆਈ ਹੋਈ ਆ, ਧੌਲੇ ਤੋਂ ਆਈ ਹੋਈ ਹੈਗੀ। ਹਾਂ।
ਠੀਕ ਹੈ ਬਾਈ। ਕਿਤੇ ਸੰਦੀਪ ਨਾਲ ਰਿਸ਼ਤੇਦਾਰੀ ਤਾਂ ਨਹੀਂ ਪਾਈ ਜਾਂਦੇ ਬਾਈ?
ਨਹੀਂ ਨਹੀਂ ਨਹੀਂ, ਆਪਣਾ ਉੱਥੇ ਮੁੰਡਾ ਰਿਸ਼ਤੇਦਾਰ ਆ ਆਪਣਾ, ਜਿਹੜਾ ਭਾਈ ਆ ਵੱਡਾ, ਉਹ ਵਿਆਹਿਆ ਧੌਲੇ।
ਅੱਛਾ ਬਾਈ। ਅੱਛਾ ਬਾਈ।
ਤੇ ਹਾਂ, ਉਹ ਮੁੰਡਾ ਉਹ ਜਾਣ ਪਛਾਣ ਆ ਗਈ, ਉਹ ਉਹਨੂੰ ਫੋਨ ਕਰਕੇ ਰੱਖ ਦਿੰਦੇ ਆ, ਉਹ ਨਿਗਾਹ ਰੱਖ ਲੈਂਦਾ ਮੈਂ 'ਚ ਕੋਈ ਨਹੀਂ ਹੁੰਦੀ ਹੈਗੀ, ਵਧੀਆ ਮੈਂਸ ਆ।
ਅੱਛਾ ਜੀ। ਠੀਕ ਹੈ ਬਾਈ। ਤੇ ਬਾਈ ਇਹ ਕੀ ਰੇਟ ਲੈਂਦੀ ਸੀ ਫਿਰ?
ਇਹ ਸਾਰੀਆਂ ਵੀਰੇ ਪੈਂਹਠ ਅਠਾਹਠ ਪੈਂਹਠ ਸੱਤਰ ਹਜ਼ਾਰ ਤੋਂ ਸਾਰੀਆਂ ਘੱਟ ਨੇ ਹੈਗੀਆਂ, ਸੱਤਰ ਸਾਰੀਆਂ ਘੱਟ ਨੇ ਹੈਗੀਆਂ।
ਸੱਤਰ ਤੋਂ ਸਾਰੀਆਂ ਘੱਟ ਨੇ।
ਆਹ ਸਾਰੀ ਆ ਪੈਂਹਠ ਅਠਾਹਠ, ਅਬ ਉਹ ਬ- ਉਹ ਵੀ ਉਹ ਉਹ ਸਤਾਹਠ ਕੁ ਹਜ਼ਾਰ ਦੀ ਐਂ ਹੀ ਨੇ ਹੈਗੀਆਂ।
ਅੱਛਾ ਬਾਈ। ਅੱਛਾ ਬਾਈ। ਠੀਕ ਹੈ ਬਾਈ। ਤੇ ਬਈ ਇਹ ਤੁਸੀਂ ਉਹਦੀ ਲਿਆਂਦੇ, ਤੇ ਇੱਕ ਮੈਂ ਦੇਖ ਰਿਹਾ ਵੀ ਜਿਵੇਂ ਹੁਣ ਆਪਾਂ ਮੈਂ ਅਕਸਰ ਫਾਰਮਾਂ ਦੇ ਵਿੱਚ ਜਾਂਦਾ ਰਹਿਣਾ ਗਾ, ਉੱਥੇ ਵਧੀਆ ਹੁੰਦੀਆਂ ਨੇ ਮੱਝਾਂ, ਸੋਹਣੀਆਂ ਸੁਨੱਖੀਆਂ ਹੁੰਦੀਆਂ ਨੇਗੀਆਂ।
ਹਾਂਜੀ ਹਾਂਜੀ।
ਇਹ ਬਈ ਤੁਹਾਡੇ ਦੇ ਕੋਈ ਕਿਸੇ ਦਾ ਸਿੰਗ ਟੁੱਟਿਆ ਹੋਇਆ, ਕੋਈ ਮਾਦਰੀ ਜੀ ਆ, ਕੋਈ ਲਿੱਸੀ ਜੀ, ਇਹ ਬਈ ਕਾਰਨ ਇਹਦਾ ਕਿਵੇਂ ਜੇ?
ਵੀਰੇ ਜੇ ਕਾਮਯਾਬ ਹੋਣਾ ਫਿਰ ਸੋਹਣੀ ਸੁਨੱਖੀ ਨੂੰ ਦੇਖਣਾ ਪੈਂਦਾ ਹੈਗਾ।
ਅੱਛਾ ਬਾਈ।
ਚਾਹੇ ਸਿੰਗ ਟੁੱਟਿਆ ਹੋਇਆ ਹੈਗਾ, ਠੀਕ ਆ, ਇੱਕ ਚੱਡਾ ਥਣੋਂ ਛੋਟਾ ਵੱਡਾ ਹੁੰਦਾ ਗਾ, ਚਾਹੇ ਪੂੰਛ ਵੀ ਨਾ ਹੋਵੇ, ਸਾਨੂੰ ਉਹ ਚੀਜ਼ ਦਾ ਕੋਈ ਮਤਲਬ ਨਹੀਂ, ਸਾਨੂੰ ਦੁੱਧ ਤੱਕ ਮਤਲਬ ਆ।
ਅੱਛਾ ਬਾਈ।
ਜੇ ਉਹ ਮੈਂਸ ਆ ਗਈ ਘੱਟੋ ਘੱਟ ਪੰਦਰਾਂ ਪੰਦਰਾਂ ਹਜ਼ਾਰ ਵਾਂਗੂ ਸਸਤੀ ਮਿਲ ਜਾਂਦੀ ਆ।
ਠੀਕ ਹੈ ਬਾਈ। ਅੱਛਾ, ਤੁਸੀਂ ਵੀ ਆਪਦੀ ਬਰੀਡ ਤਿਆਰ ਕਰ ਰਹੇ ਹੋ ਵਧੀਆ।
ਹਾਂ, ਹੁਣ ਤਾਂ ਆਪਦੀ ਤਿਆਰ ਕਰਦੇ ਹਾਂ।
ਠੀਕ ਹੈ ਬਾਈ। ਵੀ ਮਤਲਬ ਵੀ ਤੁਹਾਨੂੰ ਪਸ਼ੂ ਨਾਲ ਕੋਈ ਮਤਲਬ ਨਹੀਂ, ਚਾਹੇ ਬਿਊਟੀ 'ਚ ਫਸਟ ਆ ਚਾਹੇ ਲਾਸਟ ਆ।
ਸਾਨੂੰ ਸੋਹਣਾ ਸੁਨੱਖੇ ਦਾ ਸਾਨੂੰ ਸਾਨੂੰ ਕੋਈ ਫਰਕ ਨਹੀਂ, ਸਾਨੂੰ ਕੋਈ ਚੱਕਰ ਨਹੀਂ ਗਾ।
ਠੀਕ ਹੈ ਬਾਈ, ਬਸ ਤੁਹਾਨੂੰ ਦੁੱਧ ਹੋਣਾ ਚਾਹੀਦਾ ਪਸ਼ੂ ਥੱਲੇ।
ਹੂੰ, ਸਾਨੂੰ ਦੁੱਧ ਤੱਕ ਮਤਲਬ ਹੈਗਾ।
ਠੀਕ ਹੈ ਬਾਈ, ਮਤਲਬ ਵੀ ਤੁਸੀਂ ਦੁੱਧ ਤੇ ਕੰਮ ਕਰਦੇ ਹੋ।
ਹਾਂ, ਜੇ ਸੋਹਣੀ ਸੁਨੱਖੀ ਆ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਮਹਿੰਗੀ ਮਿਲੂਗੀ ਉਹ।
ਹਾਂ ਬਈ, ਇਹ ਵੀ ਆਪਾਂ ਜੇ ਇੱਕ ਇੱਕ ਪੁਆਇੰਟ ਦੇਖੀਏ ਤਾਂ ਇੱਕ ਇੱਕ ਪੁਆਇੰਟ ਮਗਰ ਵੀ ਪੰਦਰਾਂ ਵੀਹ ਹਜ਼ਾਰ ਉਹਨੇ ਵਧੀ ਜਾਣਾ। ਜੇ ਕੱਦ ਵੱਡਾ ਤਾਂ ਵੀ ਵੱਧ ਗਈ, ਸਿੰਗ ਸੋਹਣੇ ਨੇ ਤਾਂ ਵੱਧ ਗਈ।
ਹਾਂ, ਕੱਦ ਵੱਡਾ ਗਾ। ਹਾਂ ਹਾਂ, ਇਹ ਫਰਕ ਤਾਂ ਬਹੁਤ ਆ ਬਾਈ।
ਠੀਕ ਹੈ ਬਾਈ।
ਲੋਕ ਵਾਲਾ ਕੱਦ ਵੱਡਾ ਦੇਖੀ ਜਾਂਦੇ ਨੇ ਹਨਾ, ਸੋਹਣੀ ਸੁਨੱਖੀ, ਉਹ ਘੱਟੋ ਘੱਟ ਵੀਹ ਹਜ਼ਾਰ ਮਹਿੰਗੀ ਮਿਲਦੀ ਆ।
ਹਾਂ ਬਾਈ।
ਜੇ ਉਹੀ ਬਿਨਾਂ ਸੋਹਣੀ ਸੁਨੱਖੀ ਕੱਦ ਕਾਠ ਚਾਹੇ ਬੌਣੀ ਹੋ ਜੇ, ਠੀਕ ਆ, ਵੀਹ ਹਜ਼ਾਰ ਦਾ ਮਹੀਨਾ ਪਹਿਲੀ ਸਿੱਧਾ ਸਿੱਧਾ ਫਾਇਦਾ ਹੋਗਾ ਬੰਦੇ ਨੂੰ, ਦੁੱਧ ਤਾਂ ਉਨੀ ਦੇ ਰਹੀ ਹੈ ਨਾ।
ਠੀਕ, ਹਾਂ ਬਾਈ। ਹਾਂ, ਇਹ ਤਾਂ ਹੈਗਾ ਬਾਈ, ਦੁੱਧ ਨਹੀਂ ਦੇ।
ਇਹ ਚੀਜ਼ ਹੁੰਦੀ ਹੈਗੀ।
ਠੀਕ ਹੈ ਬਾਈ। ਤੇ ਬਾਈ ਅੱਗੇ ਵਾਲੀ ਮੱਝ ਆ?
ਇਹ ਆਪ ਪਿੰਡੋਂ ਦਿੱਤੀ ਗਈ ਆਪਣੀ।
ਇਹ ਪਿੰਡੇ ਦਿੱਤੀ ਹੈ। ਇਹਦੇ ਦੁੱਧ ਬਾਈ?
ਹਾਂ, ਉਹ ਉਹਨਾਂ ਦੀ ਘਰ ਦੀ ਮੈਂਸ ਆ ਗਈ ਇਹ।
ਅੱਛਾ।
ਉਹ ਕਹਿੰਦੇ ਵੀ ਅਸੀਂ ਗਾਂ ਕਿਸੇ ਨੂੰ ਵੇਚਣੀ ਨਹੀਂ, ਵੀ ਤੁਸੀਂ ਇਹਦਾ ਕੰਮ ਕਰਦੇ ਹੋ ਫਾਰਮ ਦਾ, ਵੀ ਤੁਸੀਂ ਰੱਖ ਲਓ, ਵੀ ਝੋਟੀ ਕਿਸੇ ਨੂੰ ਦੇਣ ਵਾਲੀ ਹੋਰ ਹੈ ਨਹੀਂ ਇਹ।
ਅੱਛਾ ਬਾਈ, ਇਹ ਦੁੱਧ ਇਹਦੇ ਬਾਈ?
ਇਹ ਸੋਲਾਂ ਲੀਟਰ ਦੁੱਧ ਦਿੰਦੇ ਆ ਬਾਈ।
ਇਹ ਸੋਲਾਂ ਦਿੰਦੀ, ਕਿਆ ਬਾਤ ਹੈ।
ਹਾਂ,
ਆਹਾ ਬਾਈ ਅੱਗੇ ਵਾਲੀ?
ਇਹ ਸਾਰੇ ਤੇ ਇਹ ਚੌਦਾਂ ਕੁ ਲੀਟਰ ਵਾਲੀ ਆ, ਆ ਵੀ ਸੋਲਾਂ ਵਾਲੀ ਆ ਗਈ, ਆ ਸਾਰੇ ਸੋਲਾਂ ਸੋਲਾਂ ਵਾਲੀ, ਉਹ ਸਿਰ ਵਾਲੀ ਪੰਦਰਾਂ ਵਾਲੀ।
ਇਹ ਵੀ ਸੋਲਾਂ। ਇਹ ਸੋਲਾਂ ਵਾਲੀ ਬਾਈ ਕਿੰਨੇ ਦੀ ਲੈਂਦੀ ਲਿਆਂਦੀ ਹੈ ਤੁਸੀਂ ਇਹ?
ਇਹ ਡੇਢ ਸਾਲ ਪਹਿਲਾਂ ਲਿਆਤੀ ਤੀ ਚੁਹੱਤਰ ਹਜ਼ਾਰ ਦੀ।
ਡੇਢ ਸਾਲ ਪਹਿਲਾਂ ਸੋਲਾਂ ਲੀਟਰ ਦੁੱਧ ਚੁਹੱਤਰ ਹਜ਼ਾਰ,
ਹਾਂ, ਉਦੋਂ ਚੌਦਾਂ ਲੀਟਰ ਲੀਟਰ ਦੁੱਧ ਦਿੰਦੀ ਤੀ।
ਉਦੋਂ ਚੌਦਾਂ ਦਿੰਦੀ, ਤੁਹਾਡੇ ਲਈ ਸੋਲਾਂ ਹੋ।
ਹਾਂ, ਸੋਲਾਂ ਲੀਟਰ ਵੱਧ ਗਈ।
ਠੀਕ ਹੈ ਜੀ।
ਹੁਣ ਜਿਹੜੀ ਆ ਮੈਂਸ ਪਿੰਡ ਵਾਲੇ ਦਿੱਤੀ ਸੀਗੀ, ਉਹ ਖੁਦ ਚੋਰੇ ਤੇ ਗਏ, ਉਹਨਾਂ ਨੇ ਚੌਦਾਂ ਲੀਟਰ ਲੀਟਰ ਦੁੱਧ ਦਿੱਤੀ ਗਈ ਤੇ ਆਪਣੇ ਕੋਲ ਆ ਕੇ ਹਫ਼ਤੇ ਬਾਅਦ ਹੀ ਦੋ ਲੀਟਰ ਦੁੱਧ ਵੱਧ ਗਈ ਤੀ।
ਹਾਂ ਬਾਈ। ਅੱਛਾ ਬਾਈ। ਅੱਛਾ ਜੀ।
ਕਿਉਂਕਿ ਲੋਕ ਵੀਰੇ ਫੀਡਾਂ ਪਾਉਂਦੇ ਨੇ, ਪਰ ਜਿਹੜਾ ਮਾਹੌਲ ਆ ਉਹ ਨਹੀਂ ਦਿੰਦੇ। ਆਪਣੇ ਲਈ ਮਾਹੌਲ ਵੀ ਆ ਤੇ ਕਹਿਣ ਦਾ ਭਾਵ ਕਿ ਫੀਡ ਵੀ ਪਾਉਣੇ ਆਗੇ, ਦੇਸੀ ਚੀਜ਼ਾਂ ਵੱਧ ਪਾਉਣੇ ਆ ਕਿ ਜਿਹੜੀ ਬਾਜ਼ਾਰੂ ਚੀਜ਼ ਬਹੁਤ ਘੱਟ ਪਾਉਣੇ ਆਪਾਂ।
ਗੁਜਰ। ਆਹ ਬਾਈ ਅੱਗੇ ਵਾਲੀ ਮੱਝ?
ਹੂੰ ਇਹ ਭੁੱਲ ਰੇੜੀ ਤੋਂ ਲਿਆਤੀ ਹੋਈ ਨੇ, ਆਹ ਦੋਨੇ ਭੁੱਲ ਰੇੜੀਆਂ ਨੇ, ਇੱਕ ਪਿੰਡ ਦੀਆਂ ਨੇ ਇਹ।
ਅੱਛਾ ਅੱਛਾ ਬਾਈ, ਇਹ ਇੱਕ ਮਿੰਟ ਜੀ ਨੇ।
ਹਾਂਜੀ ਹਾਂ।
ਤੇ ਆਹ ਬਾਈ ਇਹ ਮੱਝ ਤੁਹਾਡੀ ਕੱਦ ਬਾਠ ਵਧੀਆ ਇਹਦਾ ਇਹਦਾ
ਹਾਂ, ਇਹ ਇੱਧਰ ਬਰਨਾਲੇ ਬੱਲੋ ਪਿੰਡ ਆ ਬੱਲੋ, ਉੱਥੋਂ ਲਿਆਤੀ ਸੀਗੀ ਇਹ।
ਅੱਛਾ ਜੀ, ਵੱਲੋਂ
ਇਹ ਇਹ ਸਭ ਤੋਂ ਮਹਿੰਗੀ ਮੈਂਸ ਲਿਆਤੀ ਤੀ ਇਹ, ਪਰ ਦੁੱਧ ਇਹਨਾਂ ਦੇ ਬਰਾਬਰੀ ਦੇ ਰਹੀ ਹੈਗੀ।
ਕਿੰਨੇ ਦੀ?
ਇਹ ਇੱਕ ਲੱਖ ਤੀਹ ਹਜ਼ਾਰ ਦੀ ਆਈ ਹੋਈ ਆ।
ਅੱਛਾ ਬਾਈ।
ਇਹ ਸਾਰੀਆਂ ਅਠਾਹਠ ਅਠਾਹਠ ਹਜ਼ਾਰ ਦੀ ਮੈਸਾਂ ਆਈ ਹੋਈਆਂ ਨੇਗੀਆਂ। ਹਾਂ ਹਾਂ, ਕੱਲੀ ਉਹ ਚੁਹੱਤਰ ਹਜ਼ਾਰ ਦੀ ਤੀ ਤੇ ਦੁੱਧ ਹਲੇ ਅੱਧਾ ਲੀਟਰ ਪੌਣਾ ਲੀਟਰ ਇਹ ਵਧਾ ਦੇਣਗੀਆਂ, ਇਹ ਇਹ ਨਹੀਂ ਵਧੀ ਹਲੇ, ਇਹ ਪੰਦਰਾਂ ਲੀਟਰ ਤੋਂ ਨਹੀਂ ਵਧੀਗੀ।
ਅੱਛਾ ਬਾਈ, ਇਹਦਾ ਆਪਾਂ ਅੱਛਾ ਠੀਕ ਹੈ ਬਾਈ, ਮਤਲਬ ਆਪਾਂ ਕਿ ਉਹਦਾ ਦੇ ਮੁਕਾਬਲੇ ਦਾ ਇਹ ਦੁੱਗਣੇ ਰੇਟ ਵਾਂਗੂ ਪੈ ਗਈ ਨਾ ਬਾਈ।
ਹੂੰ ਹਾਂ, ਦੁੱਗਾ ਰੇਟ ਵਾਂਗੂ ਪੈ ਗਈ। ਦੁੱਧ ਉਹਨਾਂ ਤੋਂ ਹਲੇ ਅੱਧਾ ਲੀਟਰ ਪੌਣਾ ਲੀਟਰ ਘਟਾਉਂਦੀ ਆ, ਵਧਾਉਂਦੀ ਨਹੀਂ ਹੈਗੀ।
ਅੱਛਾ ਬਾਈ, ਉਹ ਤੁਹਾਡੇ ਉਹ ਕਿੰਨੇ ਦੱਸਿਆ ਸੀ ਬਾਈ? ਉਹ ਉਹ ਚੁਹੱਤਰ ਹਜ਼ਾਰ ਦੀ, ਉਹ ਥੱਲੇ ਸੋਲਾਂ, ਇਹ ਇੱਕ ਤੀਹ ਦੀ, ਇਹ ਥੱਲੇ ਪੰਦਰਾਂ।
ਉਹ ਚੁਹੱਤਰ ਹਜ਼ਾਰ ਦੀ। ਹਾਂ, ਉਹਦੇ ਹਾਂ ਹਾਂ, ਇਸ ਦੇ ਪੰਦਰਾਂ।
ਅੱਛਾ ਬਾਈ, ਤੇ ਬਈ ਆ ਬੱਚੇ ਨੇ ਇੱਧਰ ਹੈ।
ਹਾਂਜੀ ਹਾਂ।
ਅੱਛਾ ਬਾਈ, ਇਹ ਬੱਚੇ ਵੀ ਦੇਖ ਲਿਆ ਜੀ। ਆ ਜਾਓ ਬਾਈ, ਦਿਖਾ ਦੇ। ਇਹ ਬਾਈ ਕੀ ਹੈ, ਕੱਟੀ ਹੈ ਇਹ ਬਾਈ?
ਹਾਂ, ਆ ਵੀ ਕੱਟੀ ਆ ਤੇ ਆ ਵੀ ਕੱਟੀ ਆ, ਆਹ ਦੋ ਕੱਟੇ ਨੇ ਆਪਣੇ, ਇਹ ਆਪਣੇ ਹੀਰੇ ਦੇ ਨੇਗੇ, ਆ ਵੀ ਹੀਰੇ ਦੀ ਆ।
ਅੱਛਾ ਅੱਛਾ ਅੱਛਾ, ਇਹ ਆਪਦੇ ਸਾਹ ਦੇ ਨੇ। ਅੱਛਾ, ਸਾਹ ਦਾ ਨਾਮ?
ਹਾਂ, ਜਿਹੜੀ ਆਹ ਕੱਟੀ ਹੈਗੀ ਤੇ ਜਿਹੜੀ ਆਪਣੀ ਉਹ ਬੱਲੋ ਤੋਂ ਬਰਨਾਲੇ ਪਿੰਡ ਤੋਂ ਲੈ ਕੇ ਆਇਆ, ਇਹ ਉਹ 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 ਗੱਭਣ ਤੀ।
ਹਾਂਜੀ। ਅੱਛਾ ਜੀ, ਉਹਦੇ ਮਗਰ ਆਈ ਆ। ਅੱਛਾ, ਤੁਰ ਤੁਹਾਡੀ ਕੱਪਣ ਜਾਇਆ।
ਹਾਂ ਹਾਂ, ਉਹ ਸੂਣ ਸੂਣ ਵਾਲੀ ਉਹਨੇ ਤੇ ਆਪਣੇ ਮਹੀਨੇ ਕੁ ਬਾਅਦ ਸੂਈ ਤੀ ਗੀ, ਉਹਨੇ ਕੱਟੀ ਦਿੱਤੀ ਤੇ।
ਠੀਕ ਹੈ। ਅੱਛਾ ਠੀਕ ਹੈ ਬਾਈ, ਤੇ ਇਹ ਤੁਹਾਡੇ ਆਪਦੇ ਉਹਦੀਆਂ ਨੇ, ਸਾਹ ਦੀਆਂ ਨੇ।
ਹਾਂਜੀ ਹਾਂ। ਹਾਂ, ਇਹ ਆਪਦੇ। ਹਾਂਜੀ ਹਾਂ।
ਠੀਕ ਹੈ ਬਾਈ, ਤੇ ਆ ਬੈੜ ਆ ਗਈ ਹੈ ਬਾਈ।
ਹਾਂਜੀ ਹਾਂ, ਬਸ ਦੋ ਕੁ
ਇਹਦੀ ਤੁਸੀਂ ਸਟੋਰੀ ਦੱਸ ਰਹੇ ਸੀ ਬਾਈ ਇੱਕ ਆ ਗਾਂ ਦੀ।
ਗਾਂ ਦੀ ਸਟੋਰੀ ਤਾਂ ਵੀਰੇ ਐਂ ਹੈਗਾ ਵੀ ਕਹਿੰਦਾ ਮੈਂ ਕਹਿੰਦਾ ਵੀ ਡਾਕਟਰਾਂ ਤੇ ਬਾਹਲਾ ਭਰੋਸਾ ਨਾ ਰੱਖਿਆ ਕਰੋ। ਜਿਹੜੀ ਆਹ ਗਾਂ ਗੀ ਵੀਰੇ, ਠੀਕ ਹੈ, ਇਹ ਜਦੋਂ ਤਾਰਾ ਦਿੰਦੀ ਸੀਗੀ, ਪਿੰਡ ਦੇ ਵਿੱਚ ਸਾਹਣ ਆਉਂਦੇ ਹੁੰਦੇ ਤੇ ਨਾ, ਚਲੋ ਉਹਨਾਂ ਨੇ ਲਾ ਲੂਤੀ ਇਹ ਰਾਤ ਨੂੰ, ਰਾਤ ਬਰਾਤੇ ਆ ਜਾਂਦੇ ਤੇ ਤੇ ਸਾਨੂੰ ਪਤਾ ਲੱਗ ਗਿਆ ਵੀ ਚੱਲ ਵੀ ਰਾਤ ਬਰਾਤੇ ਆਏ ਨੇ, ਵੀ ਜੇ ਲਾ ਕੇ ਹੋਣਗੇ।
ਹਾਂਜੀ ਹਾਂਜੀ। ਅੱਛਾ ਠੀਕ ਹੈ ਬਾਈ।
ਜਦੋਂ ਤਾਰਾਂ ਦਿੱਤੀਆਂ ਨੇਗੀਆਂ, ਅਸੀਂ ਡਾਕਟਰ ਤੋਂ ਚੈੱਕ ਕਰਵਾਈ ਦੋ ਕੁ ਮਹੀਨਿਆਂ ਦੀ ਇਹ।
ਦੋ
ਡਾਕਟਰ ਕਹਿੰਦਾ ਯਾਰ ਵੀ ਨੱਬੇ ਕੁ ਪਰਸੈਂਟ ਚਾਂਸ ਨੇ ਵੀ ਹੈਗੀ ਲੱਗਦੀ ਆ, ਵੀ ਮਹੀਨੇ ਕੁ ਬਾਅਦ ਫੇਰ ਚੈੱਕ ਕਰਵਾਇਓ। ਜਦੋਂ ਮਹੀਨੇ ਕੁ ਬਾਅਦ ਤੋਂ ਫੇਰ ਚੈੱਕ ਕਰਵਾਈ, ਡੇਢ ਮਹੀਨੇ ਬਾਅਦ, ਸਾਢੇ ਤਿੰਨ ਮਹੀਨੇ ਜਦੋਂ ਚੈੱਕ ਕਰਵਾਈ, ਉਹ ਕਹਿੰਦਾ ਸੌ ਪਰਸੈਂਟ ਕਹਿੰਦਾ ਹੁਣ ਹੈ ਖਾਲੀ ਹੈ, ਕਹਿੰਦਾ ਇਹ ਹੈ ਨਹੀਂ।
ਖਾਲੀ ਹੈ ਬਾਈ, ਠੀਕ ਹੈ ਜੀ।
ਤੇ ਮੈਂ ਕਿਹਾ ਚੱਲ ਕੋਈ, ਮੈਂ ਚੈੱਕ ਕਰ ਲਓ। ਡਾਕਟਰ ਕਹਿੰਦਾ ਨਹੀਂ ਹੈਗੀ ਯਾਰ, ਹੈ ਖਾਲੀ ਹੈ।
ਅੱਛਾ ਬਾਈ।
ਤੇ ਫਿਰ ਮੇਰਾ ਮਨ ਇਹ ਯਾਰ ਦੁੱਧ ਦੇ ਦੇਣੋਂ ਹਟ ਗਈ ਤੀ ਇਹ, ਵੀ ਛੱਡਣੀ ਹੈਗੀ, ਮੈਂ ਇੰਨਾ ਟਾਈਮ ਦੁੱਧ ਪੀਤਾ, ਵੀ ਚੱਲ ਕੱਖ ਕੰਡਾ ਘਰੀ ਪਾ ਲਿਆ ਕਰਾਂਗੇ।
ਹਾਂਜੀ। ਠੀਕ ਹੈ ਬਾਈ।
ਤੇ ਉਦੋਂ ਬਾਅਦ ਦੋ ਮਹੀਨੇ ਲੰਘੇ, ਤਿੰਨ ਮਹੀਨੇ ਲੰਘੇ, ਸਿਆਲ ਆ ਗਿਆ।
ਅੱਛਾ ਜੀ।
ਘਰ ਦੇ ਕਹਿੰਦੇ ਯਾਰ ਵੀ ਤੈਨੂੰ ਛੱਡ ਦੇ ਕਿਉਂ, ਵੀ ਕੱਖ ਪਾਈ ਜਾਂਦੇ ਇੱਥੇ ਹੈ ਨਾ, ਵੀ ਕੀਲਾ ਰੋਕ ਰੱਖਿਆ ਵੀ ਛੱਡ ਦੇ।
ਅੱਛਾ ਹਾਂ।
ਮੇਰਾ ਮਨ ਹੈ ਨਹੀਂ ਤੀ ਯਾਰ, ਮੈਂ ਕਿਹਾ ਦੋ ਟੋਕਰੇ ਕੱਖ ਦੇ ਨੇ, ਖਾ ਲੈਣ ਦੇ।
ਹਾਂ ਬਾਈ।
ਤੇ ਉਦੋਂ ਬਾਅਦ ਜਦੋਂ ਅੱਠ ਨੌ ਮਹੀਨੇ ਬਾਅਦ ਹੋ ਗਏ ਬਈ, ਜਦੋਂ ਇਹ ਲਾਹੁਣ ਵੀ ਲੱਗ ਗਈ ਤੇ ਜਾਲੇ ਦੇਣ ਲੱਗ ਗਈ, ਤੇ ਇੱਕ ਪਿੰਡ ਦਾ ਬੰਦਾ ਕਹਿੰਦਾ ਯਾਰ, ਤੇ ਉਹ ਅਨਪੜ੍ਹ ਬੰਦਾ ਨਾਲੇ, ਉਹਨੇ ਦੇਖ ਕੇ ਦੱਸਤਾ, ਕਹਿੰਦਾ ਗੱਭਣ ਆ।
ਅੱਛਾ ਬਾਈ। ਅੱਛਾ ਬਾਈ।
ਡਾਕਟਰ ਦਾ ਜਿਹੜਾ ਕੋਰਸ ਕਰੇ ਨੇ, ਉਹਨੂੰ ਚੈੱਕ ਬਾਂਹ ਪਾ ਕੇ ਉਹਨੂੰ ਚੈੱਕ ਪਤਾ ਲੱਗਿਆ, ਉਹ ਬੰਦੇ ਨੇ ਦੇਖ ਕੇ ਦੱਸਤਾ, ਕਹਿੰਦਾ ਗੱਭਣ ਆ ਗਈ ਇਹ।
ਅੱਛਾ।
ਤੇ ਮੈਂ ਕਿਹਾ ਨਹੀਂ ਹੈਗੀ ਯਾਰ, ਡਾਕਟਰ ਤੋਂ ਮੈਂ ਚੈੱਕ ਕੀਤੀ ਆ।
ਡਾਕਟਰ।
ਕਹਿੰਦਾ ਯਾਰ ਤੂੰ ਐਂ ਕਰ, ਮੇਰੇ ਕਿਸੇ ਤੋਂ ਕਰਵਾ ਚੈੱਕ।
ਅੱਛਾ ਜੀ।
ਫਿਰ ਮੈਂ ਹੋਰ ਡਾਕਟਰ ਤੋਂ ਚੈੱਕ ਕਰਵਾਈ ਤੇ ਉਹ ਕਹਿੰਦਾ ਵੀ ਇਹ ਤਾਂ ਸਾਢੇ ਅੱਠ ਨੌ ਮਹੀਨੇ ਦੀ ਗੱਭਣ ਆ ਕਹਿੰਦਾ ਤੂੰ।
ਸਾਢੇ ਅੱਠ ਨੌ ਮਹੀਨਿਆਂ ਦੀ, ਠੀਕ ਹੈ ਬਾਈ।
ਹਾਂ, ਤੇ ਉਹ ਚੈੱਕ ਚੈੱਕ ਕਰਕੇ ਘਰੀ ਗਿਆ, ਸਵੇਰ ਨੂੰ ਬੈੜੀ ਸੂਪੀ।
ਅੱਛਾ।
ਹਾਂ, ਪੰਦਰਾਂ ਲੀਟਰ ਦੁੱਧ ਦੇ ਰਹੀ ਆ ਵੀ ਹੁਣ ਇਹ। ਹੁਣ ਕੀ ਕਰੇਗਾ ਵੀ ਅਸੀਂ ਛੱਡਣ ਲੱਗੇ ਤੇ ਡਾਕਟਰ ਤੋਂ ਚੈੱਕ ਕਰਵਾਈ ਕਰਾ।
ਠੀਕ ਹੈ ਬਾਈ। ਕਿਤੇ ਇਹਨੂੰ ਤੁਸੀਂ ਛੱਡਣ ਲੱਗ ਰਹੇ ਸੀ। ਮਾੜੇ ਡਾਕਟਰਾਂ ਦਾ ਇਹ ਵੀ ਨੁਕਸਾਨ ਆ।
ਨਾਲੇ ਮਾੜਾ ਨਹੀਂ ਵੀਰੇ, ਪੜ੍ਹਿਆ ਲਿਖਿਆ ਸਰਕਾਰੀ ਡਾਕਟਰ ਆ, ਸਰਕਾਰੀ ਡਾਕਟਰ ਆ, ਡਿਗਰੀਆਂ ਕਰੀਆਂ ਹੋਈਆਂ ਨੇ, ਕੋਰਸ ਕਰੇ ਹੋਏ ਨੇ ਬੰਦਿਆਂ ਦੇ।
ਅੱਛਾ, ਸਰਕਾਰੀ ਡਾਕਟਰ ਬਾਈ। ਯਾਰ ਇੱਥੇ ਬਈ ਹੁਣ ਦੋਸਤੋ ਦੇਖ ਲਓ, ਆਪਾਂ ਇਹੋ ਜਿਹੀ ਜਗ੍ਹਾ ਤੇ ਆਪਾਂ ਕੀ ਡਾਕਟਰਾਂ ਨੂੰ ਮਾੜਾ ਕਹੀਏ, ਆਪਾਂ ਪ੍ਰਾਈਵੇਟ ਡਾਕਟਰ ਹੁੰਦਾ ਆਪਾਂ ਉਹਨੂੰ ਕਹਿ ਦਿੰਦੇ ਆ ਵੀ ਹਾਂ ਯਾਰ ਵਧੀਆ ਨਹੀਂ ਹੈਗਾ, ਹਾਂ ਝੋਲਾ ਚੱਕ ਆ ਗਿਆ।
ਹਾਂ ਵੀ ਚੱਲ ਵੀ ਹਾਂ ਵੀ ਵੀ ਝੋਲਾ ਚੱਕਾ ਕਿਤੇ ਹੋਰ ਆਗਾ।
ਹੁਣ ਸਰਕਾਰੀ ਡਾਕਟਰ ਨੂੰ ਬਈ ਆਪਾਂ ਝੋਲਾ ਚੱਕ ਵੀ ਨਹੀਂ ਕਹਿ ਸਕਦੇ, ਕਿਉਂਕਿ ਉਹ ਤਾਂ ਵੀ ਪੜ੍ਹ ਲਿਖ ਕੇ ਡਿਗਰੀਆਂ ਲੈ ਕੇ ਫਿਰ ਡਾਕਟਰ ਬਣਦੇ।
ਕਹਿਣ ਦਾ ਭਾਵ ਕਿ ਵੀਰੇ ਜੇ ਕੋਈ ਤੁਸੀਂ ਪਾਸ ਹੋਣਾਗਾ ਆਪਦੇ ਦਮ ਤੇ ਹੋਵੋ, ਡਾਕਟਰਾਂ ਤੋਂ ਬਾਹਲਾ ਉਮੀਦ ਨਾ ਰੱਖਿਆ ਕਰੋ, ਆਪ ਨੌਲੇਜ ਜ਼ਰੂਰ ਰੱਖੋ, ਫੇਰ ਤੁਸੀਂ ਕਾਮਯਾਬ ਹੋ। ਜੇ ਆਪਾਂ ਕਿਸੇ ਦੇ ਮੈਂ ਕਿ ਉਹਦੇ ਡਿਪੈਂਡ ਰਹਿ ਗਿਆ ਤੇ ਉਹ ਕਹਿੰਦਾ ਛੱਡ ਦੇ ਇਹਨੂੰ, ਪਰ ਮੈਂ ਛੱਡੀ ਨਹੀਂ ਹੈਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਦੁੱਧ ਪੀਤਾ ਗਾ, ਚੱਲ ਦੋ ਟੋਕਰੇ ਕੱਖਾਂ ਦੀ ਨੇ, ਪਰ ਜਦੋਂ ਪਰਮਾਤਮਾ ਚਾਹੇ ਫਲ ਲਾ ਲਓ, ਪਰਮਾਤਮਾ ਨੇ ਦਿੱਤਾ ਨਾ ਇੰਨੇ ਟਾਈਮ ਕੱਖ ਪਾਏ।
ਹਾਂਜੀ, ਪਰਮਾਤਮਾ ਦਾ ਫਲ ਹੀ ਆ ਬਈ ਇਹ ਤਾਂ, ਨਹੀਂ ਕਿਤੇ ਤੁਸੀਂ ਛੱਡ ਦੇਣਾ ਸੀ ਬਸ।
ਹਾਂ ਹਾਂ ਜੀ ਹਾਂ ਹਾਂ, ਪੰਦਰਾਂ ਲੀਟਰ ਦੁੱਧ ਦੇ ਨਾਲੇ ਉਹ ਕਰ ਕਰੀਏ ਦੇਖੋ।
ਠੀਕ ਹੈ ਬਈ। ਤੇ ਬਈ ਦੇਖੀਏ ਆਪਾਂ ਅੱਗੇ ਵਾਲੇ ਪਸ਼ੂ ਅੱਜ।
ਹਾਂਜੀ ਹਾਂਜੀ
ਤੇ ਬਈ ਆਹ ਮੱਝ ਹੈ ਜਿਹੜੀ ਇਹ ਬਈ।
ਹਾਂਜੀ ਹਾਂ, ਤੇ ਇਹ ਵੀ ਉੱਧਰ ਹੀ ਆਈ ਹੋਈ ਆ, ਧੌਲੇ ਨਾਲ ਅਗਵਾ ਪਿੰਡ ਆ, ਪਤਾ ਨਹੀਂ ਕਿਹੜਾ, ਉਹ ਬਾਈ ਨੇ ਦਵਾਈ ਤੀ ਇਹ ਵੀ। ਹਾਂਜੀ ਹਾਂ ਹਾਂਜੀ ਹਾਂ, ਇਹ ਸਾਢੇ ਕੁ ਤੇਰਾਂ ਲੀਟਰ ਵਾਲੀਆਂ ਨੇ ਵੀ ਸਾਰੀਆਂ, ਤੇ ਆਹ ਭਲੂਣ ਝੋਟੀ ਆ, ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਸੀਗਾ।
ਅੱਛਾ, ਉਹ ਵੀ ਉਧਰ ਹੀ ਆਈ ਹੋਈ ਹੈ। ਦੁੱਧ ਬਈ ਇਹਦਾ? ਅੱਛਾ। ਅੱਛਾ ਬਈ, ਹੁਣ ਦੁਬਾਰਾ ਗੱਭਣਾ ਬਈ ਇਹ?
ਹਾਂ ਹੁਣ ਇਹ, ਹਾਂ ਹੁਣ ਛੇ ਮਹੀਨੇ ਦੇ ਗੱਭਣ ਆ ਜੀ।
ਅੱਛਾ ਬਈ। ਤੇ ਆਹ ਕੱਟੀਆਂ ਆ ਗਈਆਂ ਬਈ।
ਹੂੰ, ਇਹ ਘਰ ਦੀ ਝੋਟੀ ਆ ਤਾਂ। ਹਾਂ, ਇਹ ਦੋ ਕੱਟੀਆਂ ਆ ਗਈਆਂ, ਤੇ ਆਹ ਇਹ ਸਾਢੇ ਛੇ ਸੱਤ ਸੱਤ ਮਹੀਨੇ ਦੇ ਗੱਭਣ ਇਹ ਆ ਜੀ।
ਠੀਕ ਹੈ ਬਈ। ਤੇ ਆਹ ਬਈ? ਅੱਛਾ ਬਈ, ਇਹ ਪਲੋਣਾ ਬਈ, ਸੋਹਣਾ ਇਹ।
ਹਾਂ ਹਾਂ, ਇਹਨੇ ਪਹਿਲੀ ਵਾਰ ਸੂਣਾ ਨੇ।
ਅੱਛਾ ਬਈ। ਤੇ ਆਹ ਕੱਟਾ ਆ ਗਿਆ ਬਈ ਆਪਣਾ।
ਹੂੰ, ਇਹ ਆਪਣਾ ਹਾਂ ਕੱਟਾ ਆ ਗਿਆ ਜੀ।
ਅੱਛਾ ਬਈ, ਲੈ ਬਈ ਕਿਹੜਾ ਕੱਟੇ ਤੇ ਕੈਮਰਾ ਮਾਰ ਦੇ। ਇਹ ਬਈ ਕੱਟੇ ਦੀ ਮਾਂ ਦਾ ਰਿਕਾਰਡ ਕੀ ਹੈ, ਕਿ ਇਹ ਆਪਣੇ ਫਾਰਮ ਦਾ ਕਿ ਇਹ ਮੁੱਲ ਖਰੀਦਿਆ? ਮਾੜਾ ਇਹ ਚੀਜ਼ ਬਾਰੇ ਦੱਸੋ ਤੁਸੀਂ।
ਨਹੀਂ, ਇਹ ਘਰ ਦਾ ਹੀ ਆ ਵੀ ਆਪਣਾ।
ਅੱਛਾ ਬਈ।
ਤੇ ਹਾਂ, ਇਹ ਬਾਈ ਲੀਟਰ ਵਾਲੀ ਜਿਹੜੀ ਇਹਦੀ ਮਾਂ ਗਾ, ਬਾਈ ਲੀਟਰ ਦਾ ਗਾ। ਹਾਂਜੀ ਹਾਂ ਹਾਂਜੀ ਹਾਂ,
ਅੱਛਾ, ਇਹ ਘਰ ਦਾ ਹੀ ਕੱਟਾ। ਠੀਕ ਹੈ ਬਈ। ਤੇ ਕਿੰਨੇ ਟਾਈਮ ਦਾ ਹੋ ਗਿਆ ਬਈ ਇਹ?
ਇਹ ਚਾਰ ਕੁ ਸਾਲ ਤੋਂ ਘੱਟ ਹੀ ਆ ਹਲੇ।
ਚਾਰ ਸਾਲ ਤੋਂ ਘੱਟ ਆ ਬਈ।
ਹਾਂ,
ਤੇ ਬਈ ਬੱਚੇ ਕਿੰਨੇ ਆ ਗਏ ਤੇ ਆਪਣੇ ਫਾਰਮ ਦੇ ਉੱਤੇ?
ਆਪਣੇ ਫਾਰਮ ਦੇ ਵਿੱਚ ਇਹਦੇ ਪੰਜ ਬੱਚੇ ਆ ਗਏ, ਇੱਕ ਇੱਕ ਪਿੰਡ 'ਚ ਆਇਆ ਹੈਗਾ, ਪਿੰਡ 'ਚ ਲਵਾ ਦਿੱਤਾ ਸੀਗਾ।
ਅੱਛਾ ਬਈ।
ਹੂੰ, ਵੀ ਉਹ ਪਿੰਡ।
ਵੀ ਚਾਰ ਬੱਚੇ ਆਪਣੇ ਫਾਰਮ ਤੇ ਆ ਗਏ, ਇੱਕ ਪਿੰਡ ਚ ਆ ਗਿਆ, ਪੰਜ ਬੱਚੇ ਇਹਦੇ ਹੁਣ ਤੱਕ ਆ ਗਏ।
ਹਾਂਜੀ ਹਾਂ ਹਾਂਜੀ, ਪੰਜ ਬੱਚੇ ਆ ਗਏ, ਬਾਕੀ ਜਿਹੜੀਆਂ ਗੱਭਣਾਂ ਨੇਗੀਆਂ ਸਾਰੀਆਂ ਉਹ ਵੀ ਇਸੇ ਦੀਆਂ ਨੇਗੀਆਂ।
ਅੱਛਾ। ਅੱਛਾ ਬਈ।
ਹਾਂਜੀ ਹਾਂ
ਤੇ ਬਈ ਜਿਵੇਂ ਹੁਣ ਇਹ ਤੋਂ ਵੀ ਪਸ਼ੂ ਬਈ ਜਿਵੇਂ ਤੁਸੀਂ ਲਵਾਏ ਨੇਗੇ, ਉਹਨਾਂ ਚੋਂ ਸਾਰੇ ਗੱਭਣ ਰਹੇ ਨੇ ਕਿ ਬਈ ਕੋਈ ਫਰਕ?
ਹਾਂਜੀ ਹਾਂਜੀ, ਸਾਰੇ ਗੱਭਣ ਰਹਿੰਦੇ ਨੇ ਬਾਈ।
ਅੱਛਾ, ਜੇ ਆਪਾਂ ਕਹਿ ਦਈਏ ਵੀ ਕਨਸੈਪਸ਼ਨ ਰੇਟ ਇਹਦਾ ਪੂਰਾ ਤਕੜਾ ਹੈਗਾ।
ਹਾਂਜੀ ਹਾਂ, ਬਾਕੀ ਹਾਂ ਉਹ ਤੋਂ ਬਾਅਦ ਡਾਕਟਰ ਬੁਲਾਉਣ ਦੀ ਲੋੜ ਨਹੀਂ ਪਈ।
ਠੀਕ ਹੈ ਬਈ। ਅੱਛਾ ਬਈ।
ਹੂੰ,
ਠੀਕ ਹੈ। ਤੇ ਬਈ ਟੈਸਟੀਕਲਾਂ ਦਾ ਵੀ ਚੰਗਾ ਗਾ, ਵਧੀਆ।
ਠੀਕ ਹੈ। ਤੇ ਬਈ ਆਹ ਗਾਂ ਬਈ?
ਹਾਂਜੀ ਹਾਂ, ਇਹ ਸਾਹੀਵਾਲ ਆ, ਇਹ ਬਾਈ ਲੀਟਰ ਤੋਂ ਉੱਪਰ, ਇੱਕੀ ਬਾਈ ਲੀਟਰ ਦੁੱਧ ਦਿੰਦੇ ਆ ਜੀ।
ਅੱਛਾ ਬਈ, ਇਹ ਇੱਕੀ ਬਾਈ ਲੀਟਰ ਦੁੱਧ ਦਿੰਦੇ।
ਹੂੰ ਹਾਂਜੀ ਹਾਂਜੀ।
ਤੇ ਬਈ ਫੈਟ ਫੁੱਟ ਵੀ ਤਾਂ ਚੰਗੀ ਹੋਣੀ?
ਫੈਂਟ ਤਾਂ ਚਾਰ ਫੈਂਟ ਆਉਂਦੀ ਆ ਬਈ, ਚਾਰ ਸਾਢੇ ਚਾਰ ਬਸ, ਪੰਜ ਦਾ ਕੀ ਕਹਿਣਾ, ਕਦੀ ਆਵੇ ਜਦੋਂ ਆਪਾਂ ਚੱਲ ਪਾਣੀ ਪੂਣੀ ਦਾ ਉਰਾਂ ਪਰਾਂ ਹੋ ਜਾਂਦਾ ਨਾ ਉਦੋਂ।
ਅੱਛਾ ਅੱਛਾ ਬਈ।
ਹਾਂ, ਨਹੀਂ ਸਾਢੇ ਕੁ ਚਾਰ ਫੈਂਟ ਆਉਂਦੀ ਆ ਜੀ।
ਅੱਛਾ ਬਈ, ਤੇ ਬਈ ਜਿਹੜਾ ਤੁਸੀਂ ਸ਼ਹਿਰ ਦੇ ਵਿੱਚ ਦੁੱਧ ਪਾਉਣੇ ਆ, ਉਹ ਫੈਟ ਦੇ ਹਿਸਾਬ ਨਾਲ ਕੁੱਕਾ ਬੁੱਕਾ ਹੀ ਆ?
ਹੂੰ ਨਹੀਂ, ਉੱਕਾ ਪੁੱਕੇ ਬਈ। ਹੁਣ ਗਰਮੀਆਂ ਦੇ ਵਿੱਚ ਐ ਨਹੀਂ ਪਤਾ ਹੁਣ ਸਾਡਾ ਪਝੱਤਰ ਅੱਸੀ ਰੁਪਏ ਲੱਗੀ ਜਾਂਦਾ ਹੋਵੇ।
ਅੱਛਾ ਬਈ, ਪਚੱਤਰ ਤੋਂ ਅੱਸੀ
ਠੀਕ ਆ, ਹਾਂ, ਪਰ ਅਸੀਂ ਰੇਟ ਉਹੀ ਪਾਉਣੇ ਆਗੇ। ਸਿਆਲ ਦੇ ਵਿੱਚ ਹੁਣ ਸੱਜਰ ਸੂਈਆਂ ਵੱਧ ਜਾਂਦੀਆਂ ਨੇਗੀਆਂ, ਹਾਂ, ਉਹਦੇ ਕਰਕੇ ਅਸੀਂ ਇੱਕ ਉੱਕਾ ਪੁੱਕੀ ਪਾਉਣੇ।
ਸਰ ਵਧੀਆ ਵੀ ਐਵਰੇਜ ਤੁਹਾਡੀ ਵੀ ਪਚੱਤਰ ਸੱਤਰ ਪਚੱਤਰ ਪਚੱਤਰ ਰੁਪਏ
ਪਝੱਤਰ, ਹਾਂ ਪਝੱਤਰ ਰੁਪਏ ਰਹਿੰਦੀ ਹੈਗੀ। ਹਾਂ, ਚਾਹੇ ਰੇਟ ਘਟੇ ਚਾਹੇ ਫੈਂਟ ਵੱਧਦਾ ਚਾਹੇ ਘਟੇ, ਸਾਨੂੰ ਉਹਦਾ ਲੈਣਾ ਕੋਈ ਲੈਣਾ ਸਾਨੂੰ ਨਾ ਉਹਦਾ ਕੋਈ ਲੈਣਾ, ਕੁਆਲਿਟੀ ਦਾ ਫਰਕ ਹੈਗਾ।
ਫੈਟ ਨਾਲ ਨਹੀਂ ਕੋਈ ਚੱਕਰ, ਬਸ ਦੁੱਧ ਦੀ ਕੁਆਲਿਟੀ ਨਾਲ ਚੱਕਰ ਆ ਵੀ ਦੁੱਧ 'ਚ ਤੁਸੀਂ ਕੋਈ
ਜਿਹੋ ਜਿਹਾ ਮੈਂ ਮੈਸਣ ਦਿੱਤਾ ਅਸੀਂ ਉਹੀ ਪਾਉਣਾ ਗਾ, ਚਾਹੇ ਚਾਹੇ ਫੈਂਟ ਵੱਧਦਾ ਆ ਸਾਨੂੰ ਕੋਈ ਚੱਕਰ ਨਹੀਂ, ਚਾਹੇ ਘੱਟ ਵਾਲੀ ਆ ਤੁਹਾਨੂੰ ਤੁਹਾਨੂੰ ਕੋਈ ਫਰਕ।
ਠੀਕ ਹੈ ਬਈ, ਕੋਈ ਮਿਲਾਵਟ ਨਹੀਂ। ਠੀਕ ਹੈ ਬਈ। ਤੇ ਠੀਕ ਹੈ ਜੀ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।